ਹੈ ਭਰੋਸਾ ਹੈ ਰੋਸ਼ਨ ਸਵੇਰੇ ਆਉਣਗੇ। ਮੇਰੇ ਹੀ ਸਾਰੇ ਹੀ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਾਡੀ ਭਰਤੀ ਬਾਰੇ ਤੁਹਾਨੂੰ ਜਾਣੂ ਕਰਵਾ ਦੇਣਾ ਚਾਹੁੰਦਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਬਣੀ ਹੋਈ ਸਾਡੀ ਪਾਰਟੀ ਹੈ, ਅਸੀਂ ਪੰਜਾਬ 'ਚ ਸਾਡੀ ਸਰਕਾਰ ਬਣਾਓ, ਅਸੀਂ ਇੱਕ ਵੀ ਧਰਨਾ ਤੁਹਾਡੇ ਨਹੀਂ ਲੱਗਣ ਦੇਵਾਂਗੇ, ਨਾ ਕਿਸੇ ਨੂੰ ਟੈਂਕੀਆਂ ਤੇ ਚੜਨ ਦੇਵਾਂਗੇ, ਨਾ ਕਿਸੇ ਨੂੰ ਟਾਵਰਾਂ ਤੇ ਚੜਨ ਦੇਵਾਂਗੇ। ਹੁਣ ਅੱਜ ਤੁਹਾਡੇ ਸਾਹਮਣੇ ਆ ਸਾਡਾ 22 ਅਕਤੂਬਰ ਤੋਂ ਧਰਨਾ ਇੱਥੇ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਲਗਾਤਾਰ ਚੱਲ ਰਿਹਾ ਹੈ ਤੇ ਸਾਥੀ ਇੱਥੇ ਲਗਾਤਾਰ ਅੜੇ ਹੋਏ ਨੇ। ਤੇ ਜਿਹੜਾ ਇਹਨਾਂ ਦਾ ਚੋਣ ਮੈਨੀਫੈਸਟੋ ਸੀਗਾ, ਉਹਦੇ ਵਿੱਚ ਇਹਨਾਂ ਨੇ ਐਜੂਕੇਸ਼ਨ ਤੇ ਹੈਲਥ ਨੂੰ ਅਪਲਿਫਟ ਦੀ ਗੱਲ ਕੀਤੀ ਸੀ, ਪਰ ਇਹਨਾਂ ਦੇ ਅਪਲਿਫਟਿੰਗ ਦੀ ਗੱਲ ਹਜੇ ਕਿਤੇ ਵੀ ਦਿਖਾਈ ਸਾਨੂੰ ਨਹੀਂ ਦੇ ਰਹੀ। ਭਾਵੇਂ ਸਿੱਖਿਆ ਮਹਿਕਮਾ ਹੋਵੇ, ਭਾਵੇਂ ਸਿਹਤ ਮਹਿਕਮਾ, ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਕਿਤੇ ਵੀ ਸਰਕਾਰ ਆਪਦੇ ਕੀਤੇ ਵਾਅਦੇ ਕਿਤੇ ਵੀ ਪੂਰੀ ਕਰਦੀ ਨਜ਼ਰ ਨਹੀਂ ਆ ਰਹੀ। ਧੰਨਵਾਦ ਸਰ।
ਧੰਨਵਾਦ ਜੀ। ਕੋਨੇ ਕੋਨੇ ਤੋਂ ਆਏ ਹੋਏ ਅਧਿਆਪਕ ਸਾਥੀਓ, ਅੱਜ ਬਹੁਤ ਹੀ ਮਹਾਨ ਪਵਿੱਤਰ ਦਿਹਾੜੇ ਦੇ ਉੱਤੇ, ਮਹਾਨ ਦਿਹਾੜੇ ਦੇ ਉੱਤੇ ਔਰ ਇੱਕ ਇਤਿਹਾਸਕ ਦਿਹਾੜੇ ਦੇ ਉੱਤੇ ਨਵਾਂ ਇਤਿਹਾਸ ਸਿਰਜਣ ਦੇ ਲਈ ਪਹੁੰਚੇ ਸਮੁੱਚੇ ਅਧਿਆਪਕ ਸਾਥੀਓ, ਤੁਹਾਨੂੰ ਸਲਾਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨੇ ਬੈਠੇ ਹੋ, ਕਿਉਂਕਿ ਅੱਜ ਦਾ ਦਿਨ ਕੁਰਬਾਨੀਆਂ ਭਰਿਆ ਦਿਨ ਹੈ ਔਰ ਤੁਸੀਂ ਵੇਖਣਾ ਸਤਿਕਾਰਯੋਗ ਸਾਥੀਓ, ਤੋਂ ਅਸੀਂ ਸੇਧ ਲੈ ਕੇ ਚੱਲਣੀ ਹੈ। ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਲਾਸਾਨੀ ਕੁਰਬਾਨੀ, ਸਮੁੱਚਾ ਪਰਿਵਾਰ ਵਾਰ ਦੇਣਾ ਔਰ ਸੀ ਤੱਕ ਨਾ ਕਰਨਾ, ਇਹ ਤੁਸੀਂ ਵੱਡੀ ਸੇਧ ਲੈਣੀ ਹੈ। ਸਤਿਕਾਰਯੋਗ ਸਾਥੀਓ, ਇਸ ਮਹਾਨ ਦਿਹਾੜੇ ਉੱਤੇ ਤੁਸੀਂ ਇੱਥੇ ਪਹੁੰਚੇ ਹੋ। ਦੂਜਾ ਮਹਾਨ ਵਿਅਕਤੀ ਜਿਹਦਾ ਪ੍ਰੀਨਿਰਵਾਣ ਦਿਵਸ ਅਸੀਂ ਸਮੁੱਚੇ ਭਾਰਤ ਦੇ ਵਿੱਚ ਹੀ ਨਹੀਂ ਪੂਰੇ ਦੁਨੀਆ ਦੇ ਵਿੱਚ ਮਨਾ ਰਹੇ ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਅੱਜ ਪ੍ਰੀਨਿਰਵਾਣ ਦਿਵਸ, ਜਿਨ੍ਹਾਂ ਦੀ ਕੁਰਬਾਨੀ ਅੱਜ ਦੇ ਦਿਨ ਔਰ ਉਹਨਾਂ ਨੇ ਵੀ ਆਪਣਾ ਸਮੁੱਚਾ ਪਰਿਵਾਰ ਇਸ ਸਮਾਜ ਦੇ ਲੇਖੇ ਲਾਇਆ। ਇਸ ਵੱਡੇ ਇਤਿਹਾਸਕ ਦਿਹਾੜੇ ਦੇ ਉੱਤੇ ਤੁਹਾਨੂੰ ਇੱਕ ਬੇਨਤੀ ਹੈ ਸਤਿਕਾਰਯੋਗ ਸਾਥੀਓ, ਵੱਡਾ ਇਤਿਹਾਸਕ ਦਿਹਾੜਾ ਹੈ ਔਰ ਉਹ ਇਤਿਹਾਸ ਕਦੇ ਮਿਟਣਾ ਨਹੀਂ। ਆ ਕਨਵੀਨਰ ਸਾਥੀ ਗੱਲਬਾਤ ਕਰਨ ਦੇ ਲਈ ਆਏ ਆ। ਅੱਜ ਸਵੇਰ ਤੋਂ ਸ਼ਾਸਨ ਪ੍ਰਸ਼ਾਸਨ ਦੇ ਕਈ ਫੋਨ ਆਏ ਕਿ ਕਿੰਨਾ ਕੁ ਆਊਗਾ, ਇੰਨਾ ਕੁ ਇਕੱਠ ਹੋਊਗਾ। ਮੈਂ ਕਿਹਾ ਵੀ ਹੁਣ ਗੱਲਬਾਤ ਆ ਜਿਹੜੀ ਉੱਥੇ ਹੀ ਕਰਾਂਗੇ। ਹੁਣ ਆ ਗੱਲਬਾਤ ਲਈ ਸੱਦੇ ਪੱਤਰ ਆ ਰਹੇ ਆ, ਪਰ ਮੈਂ ਇੱਕ ਗੱਲ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਸਾਥੀਓ, ਇਹ ਗੱਲਬਾਤ ਚੱਲਦੀ ਰਹਿਣੀ ਹੈ।
ਇਹ ਗੱਲਬਾਤ ਚੱਲਦੀ ਰਹਿਣੀ ਹੈ। ਸ਼ਰਤਾਂ ਜਿਹੜੀਆਂ ਸਰਕਾਰ ਰੱਖ ਰਹੀ ਹੈ, ਉਹ ਮੋਰਚੇ ਨੇ ਵੀ ਰੱਖ ਦਿੱਤੀਆਂ ਨੇ ਕਿ ਆਹ ਸਾਨੂੰ ਮਨਜ਼ੂਰ ਨੇ, ਉਹਦੇ ਤਹਿਤ ਇਹ ਆਪਣੀ ਗੱਲਬਾਤ ਰੱਖਣਗੇ ਤੇ ਤੁਹਾਡੇ ਕਨਵੀਨਰ ਠੋਸ ਗੱਲਬਾਤ, ਜਿਹੜਾ ਵੀ ਕੋਈ ਫੈਸਲਾ ਹੋਊਗਾ ਤੁਹਾਡੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਉਹਦਾ ਦਾ ਫੈਸਲਾ ਲੈਣਗੇ। ਇਸ ਕਰਕੇ ਅਗਲੀ ਕੁਰਬਾਨੀ, ਜਿਵੇਂ ਮੇਰੇ ਸਾਥੀਆਂ ਨੇ ਕਿਹਾ, ਤੁਸੀਂ ਪਟਿਆਲੇ ਦੇ ਵਿੱਚ ਉਹਦੇ ਮਹਿਲਾਂ ਦੇ ਮੂਹਰੇ, ਮੈਨੂੰ ਯਾਦ ਆ ਉਸ ਵੇਲੇ ਅਸੀਂ ਸਹਿਮਤੀ ਉਹਦੇ ਵਿੱਚ ਮੂਹਰੇ ਵੱਡੀ ਗਿਣਤੀ ਤੇ ਪਹੁੰਚੇ ਸੀ, ਵੱਡੀਆਂ ਬੁਛਾੜਾਂ ਚੱਲੀਆਂ, ਬੜਾ ਕੁਝ ਹੋਇਆ, ਬੜਾ ਤਸ਼ੱਦਦ ਹੋਇਆ, ਪਰ ਮੁੜ ਕੇ ਤੁਸੀਂ ਉਹ ਸਰਕਾਰ ਨਹੀਂ ਬਣਨ ਦਿੱਤੀ, ਮੁੜ ਕੇ ਤੁਸੀਂ ਉਹ ਰਾਜੇ ਨੂੰ ਰੋਲ ਕੇ ਰੱਖਤਾ, ਰੋਲ ਕੇ ਮਿੱਟੀ ਦੇ ਵਿੱਚ। ਇਸ ਕਰਕੇ ਅਗਲਾ ਫੈਸਲਾ ਆਹ 2 ਮਿੰਟ ਦੀ ਗੱਲਬਾਤ ਤੋਂ ਬਾਅਦ ਬੜਾ ਤਿੱਖਾ ਫੈਸਲਾ ਹੁਣੇ ਤੁਹਾਡੇ ਸਾਹਮਣੇ ਵੀ ਆਉਣ ਲੱਗਿਆ। ਇਹ ਨਾ ਹੋਇਓ ਜਿਵੇਂ ਬੈਠੇ ਰਹੇ ਹੋ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਸੜਕਾਂ ਤੇ ਖੜੇ ਆ ਉਹਨਾਂ ਨੂੰ ਵੀ ਹੁਣ ਚੇਤਾਵਨੀ ਆ ਬਈ, ਜਿਹੜੇ ਕੱਦੇ ਘੁੰਮਦੇ ਫਿਰਦੇ ਆ ਕਿ ਹੁਣ ਇਹ ਸੜਕ ਤੋਂ ਹਿੱਲਣਾ ਨਹੀਂ। ਆਹ ਅਗਲਾ ਫੈਸਲਾ ਸਾਰੇ ਕਨਵੀਨਰ ਸਾਥੀ ਮਿਲ ਕੇ ਦੇਣਗੇ। ਜਦੋਂ ਤੱਕ ਸਾਰੇ ਕਨਵੀਨਰ ਤੁਹਾਨੂੰ ਇਹ ਬੇਨਤੀ ਨਹੀਂ ਕਰ ਦਿੰਦੇ, ਉਦੋਂ ਤੱਕ ਮੇਰਾ ਸੜਕਾਂ ਤੋਂ ਵੀ ਹਿੱਲਣਾ ਆਪਾਂ ਨੇ। ਇਸ ਕਰਕੇ ਅਗਲੀ ਲੜਾਈ ਇੱਥੇ ਹੀ ਤਿੱਖੀ ਹੋ ਜਾਣੀ ਹੈ। ਜਿੱਦਾਂ ਦਾ ਫੈਸਲਾ ਇਹ ਕਨਵੀਨਰ ਲੈ ਕੇ ਚੱਲਣਗੇ, ਤੁਹਾਡੇ ਕੋਲੋਂ ਪੂਰਨ ਸਹਿਯੋਗ ਦੀ ਆਸ ਹੈ। ਵੱਡੀਆਂ ਬੀਬੀਆਂ ਵੀ ਸਾਡੀਆਂ ਆਈਆਂ ਨੇ, ਇਹਨਾਂ ਦਾ ਵੀ ਧੰਨਵਾਦ। ਔਰ ਜਥੇਬੰਦੀ ਵੱਲੋਂ ਲਤਾਲਾ ਜੀ, ਕਿਰਸ਼ਨ ਜੀ ਬੋਲ ਕੇ ਗਏ ਆ, ਨਵੀਂਪੁਰ ਜੀ ਬੈਠੇ ਆ, ਭਾਰਤੀ ਜੀ ਰੋਪੜ ਤੋਂ ਵੱਡੀ ਗਿਣਤੀ 'ਚ ਸਾਥੀ ਬੈਠੇ ਆ, ਗੁਰਦਾਸਪੁਰ ਤੋਂ ਭੂਮੀ ਸਾਹਿਬ ਸਾਡੇ ਰਸਪਾਲ ਜੀ ਬੈਠੇ ਆ, ਅੰਮ੍ਰਿਤਸਰ ਤੋਂ ਬੱਟੂ ਭੁਵਨ ਜੀ ਵੱਡੀ ਗਿਣਤੀ 'ਚ ਆਏ ਆ, ਗੁਰਦਾਸਪੁਰ, ਅੰਮ੍ਰਿਤਸਰ, ਹਰ ਜ਼ਿਲ੍ਹਾ, ਕਪੂਰਥਲੇ ਵਾਲੇ ਸਾਥੀ, ਮਾਨਸੇ ਵਾਲੇ ਸਾਥੀ, ਸਾਰਿਆਂ ਦਾ ਧੰਨਵਾਦ ਆ ਸਾਥੀਓ, ਤੁਸੀਂ ਵੱਡੀ ਗਿਣਤੀ 'ਚ ਆਏ।